ਪਰ ਮੰਮੀ ਇੱਕ ਗੱਲ ਵਾ, ਬਾਹਰ ਕੋਈ ਸਟੇਟਾਂ 'ਚ ਆਫਤ ਆਉਂਦੀ ਆ ਤੇ ਆਪਣਾ ਪੰਜਾਬ ਪਹਿਲੇ ਨੰਬਰ ਤੇ ਖੜਾ ਹੁੰਦਾ। ਤੇ ਅੱਜ ਪੰਜਾਬ ਨੂੰ ਅਹ, ਪੰਜਾਬ 'ਤੇ ਮਾੜਾ ਟਾਈਮ ਆਇਆ ਤੇ ਕੋਈ ਬਾਹਰ ਦੀ ਸਟੇਟ ਦਾ ਕੋਈ ਬੰਦੇ ਨੇ ਨਾਂ ਨਹੀਂ ਲਿਆ ਕਿਸੇ ਨੇ।
ਮਾਂਜਾ ਫੜ ਲਾ ਤੇ ਹਵੇਲੀ ਵੱਲ ਚਲ ਜਾ, ਜਾ ਕੇ ਨਾ ਤੇ ਝਾੜੂ ਲਾ।
ਮੰਮੀ, ਹਵੇਲੀ ਦਾ ਤੇ ਮੈਂ ਕੰਮ ਕਦੀ ਕੀਤਾ ਹੀ ਨਹੀਂ ਆ।
ਕੋਈ ਗੱਲ ਨਹੀਂ, ਆਪੇ ਜਾਚ ਆ ਜਾਣੀ ਆ। ਦੁੱਧ ਘਿਓ ਖਾਣ ਦੀ ਜਾਚ ਹੈਗੀ ਆ ਨਾ।
ਉਹ ਕੱਢਣਾ ਪਿੱਛੋਂ। ਹਾਂ,
ਆ ਕੀ ਆ? ਮੈਂ ਨਹੀਂ ਕਰ ਸਕਦੀ Lakhbir, ਮੇਰੇ ਕੋ ਨਹੀਂ ਹੋਣਾ।
ਉਹ ਚੱਲ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ। ਝੋਨੇ ਤਾਂ ਆਪਣੇ ਠੀਕ ਆ, ਪਰ ਬੱਦਲ ਬੜਾ ਹੋ ਗਿਆ ਯਾਰ, ਬੜਾ ਕੰਮ ਖਰਾਬ ਹੋ ਗਿਆ। ਪਾਣੀ ਨੇ ਤੇ ਹੱਥ ਹਰਕਾ ਨਾ ਅੱਤੀ ਕਰਵਾ ਛੜੀ, ਸਾਰੀਆਂ ਫਸਲਾਂ ਡੋਬ ਛੜੀਆਂ। ਚਲੋ ਮਾਲਕ ਦੀ ਕਿਰਪਾ ਹੀ ਆ ਆਪਣੇ, ਪਰ ਜੇ ਇਦਾਂ ਹੀ ਚੱਲਦਾ ਰਿਹਾ ਕਿੱਦਾਂ ਕੰਮ ਚੱਲੂ? ਸਾਡੇ ਕਿਹੜਾ ਪਾਣੀ ਆਉਂਦਾ ਟਾਈਮ ਲੱਗਣਾ, ਔਖਾ ਹੀ ਆ। ਬਾਕੀ ਮਹਾਰਾਜ ਰਾਖਾ। ਚਲੋ ਵੇਖੋ ਕੀ ਬਣਦਾ। ਚੱਲ ਯਾਰ, ਮੰਮੀ ਨਾਲ ਪਹਿਲਾਂ ਗੱਲ ਕਰਾਂ ਜਾ ਕੇ। ਤੇ ਕੋਈ ਵੀ ਮੇਰੇ ਨਾਲ ਲੜਦੀ ਰਹਿੰਦੀ ਆ ਵੀ ਮੰਮੀ ਨੇ ਨੀ ਮੈਨੂੰ ਪੈਸੇ ਦਿੱਤੇ। ਉਹਨੇ ਪੁੱਛਿਆ ਬੈਠੇ ਬਾਹਰ ਹੀ?
ਆਹੋ, ਬਾਹਰ ਠੰਡਾ ਜਿਹਾ ਸੀ, ਮੈਂ ਕਿਹਾ ਇੱਥੇ ਬਹਿ ਜਾਂਦੀ ਆ, ਸਾਰਾ ਦਿਨ ਅੰਦਰ ਹੀ ਰਹੀਦਾ ਵਾ।
ਅੱਛਾ, ਠੀਕ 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 ਆ।
ਤੇ ਬਾਹਰ ਝੋਨੇ ਝਾਨੇ ਵੇਖਣੇ ਸੀ, ਠੀਕ ਠਾਕ ਵਾ?
ਆਪਣੇ ਤੇ ਝੋਨੇ ਠੀਕ ਆ, ਪਰ ਦਰਿਆ ਨੇੜੇ ਬੜਾ ਮਾੜਾ ਹਾਲ ਆ, ਪਾਣੀ ਬੜਾ ਆ ਗਿਆ ਵੇ।
ਹਾਂ, ਉਹ ਤੇ ਏਦਾਂ ਹੀ ਆ। ਚੱਲ ਇਹ ਆ ਵੀ ਹੁਣੀ ਮੀਂਹ ਮਾਂਹ ਹਟ ਜੇ ਤਾਂ ਵੀ ਆ, ਜੇ ਪੈ ਗਿਆ
ਪਰ ਜਿੱਦਾਂ ਬੱਦਲ ਹੋਇਆ ਨਾ, ਇਹ ਤੇ ਸਾਡੇ ਵੀ ਕਿੰਨਾ ਚਿਰ ਨਿਕਲਣਾ ਏਦਾਂ ਟਾਈਮ, ਪਾਣੀ ਆਉਂਦਾ ਸਾਡੇ ਵੀ ਨੀ ਟਾਈਮ ਲੱਗਣਾ,
ਹੈ ਤੇ ਏਦਾਂ ਹੀ ਆ। ਜਿੱਥੇ ਪਾਣੀ ਆਇਆ ਉਹਨਾਂ ਵਿਚਾਰਿਆਂ ਦਾ ਬੜਾ ਬੁਰਾ ਹਾਲ ਆ, ਘਰ ਡਿੱਗ ਪਏ ਆ, ਰੋਟੀ ਪਾਣੀ ਤੋਂ ਭੁੱਖੇ ਬੈਠੇ ਆ।
ਬੜਾ ਔਖਾ ਹੋਇਆ ਪਿਆ। ਪਰ ਮੰਮੀ ਇੱਕ ਗੱਲ ਵਾ, ਬਾਹਰ ਕੋਈ ਸਟੇਟਾਂ 'ਚ ਆਫਤ ਆਉਂਦੀ ਆ ਤੇ ਆਪਣਾ ਪੰਜਾਬ ਪਹਿਲੇ ਨੰਬਰ ਤੇ ਖੜਾ ਹੁੰਦਾ। ਤੇ ਅੱਜ ਪੰਜਾਬ ਨੂੰ ਅਹ, ਪੰਜਾਬ ਤੇ ਮਾੜਾ ਟਾਈਮ ਆਇਆ ਤੇ ਕੋਈ ਬਾਹਰ ਦੀ ਸਟੇਟ ਦਾ ਕੋਈ ਬੰਦੇ ਨੇ ਨਾਂ ਨਹੀਂ ਲਿਆ ਕਿਸੇ ਨੇ।
ਉਹ ਪੁੱਤ, ਇਹ ਪੰਜਾਬੀਆਂ ਦੇ ਦਿਲ ਹੀ ਆ, ਲੰਗਰ ਲਾਓ ਨਾ ਤੇ ਮੁੱਕਦੇ ਨਹੀਂਗੇ।
ਸਹੀ ਗੱਲ ਆ,
ਆਹ ਹੋਰਨਾਂ ਕੌਮਾਂ ਦੇ ਲੰਗਰ ਵੇਖ ਲਾ, ਦਸ ਦਿਨ ਲੱਗੇ ਤੇ ਚੱਲ ਖਤਮ।
ਸਹੀ ਗੱਲ, ਸਹੀ ਗੱਲ ਆ।
ਇਹ ਪੰਜਾਬ ਦੀ ਧਰਤੀ ਆ।
ਬੜਾ ਬੁਰਾ ਹਾਲ ਆ। ਤੇ ਪਰ ਏਦਾਂ ਨਹੀਂ ਕਰਨਾ ਚਾਹੀਦਾ, ਮੀਡੀਆ ਵੀ ਨਹੀਂ ਬੋਲਦਾ ਓਦਾਂ ਉਹਨਾਂ ਨੂੰ ਕਿਸਾਨ ਝੱਟ ਲੱਗ ਜਾਂਦੇ ਆ ਵੀ ਸੜਕਾਂ ਤੇ ਬੈਠੇ ਆ, ਏਦਾਂ ਹੋਣ ਡਿਆ, ਏਦਾਂ ਹੋਣ ਡਿਆ, ਪਰ ਆਹ ਟਾਈਮ ਨਹੀਂ ਉਹਨਾਂ ਨੂੰ ਦਿਖਦਾ।
ਇਹ ਪੁੱਤ ਜਿਹੜੀ ਨਾ ਬਰਬਾਦੀ ਆ ਨਾ, ਇਹ ਕਿਸਾਨਾਂ ਦੀ ਆ। ਫਸਲਾਂ ਵੀ ਖਰਾਬ ਹੋ ਗਈਆਂ, ਘਰ ਵੀ ਖਰਾਬ ਹੋ ਗਏ ਆ, ਸਭ ਕੁਝ ਨੁਕਸਾਨ ਉਹਨਾਂ ਦਾ ਹੀ ਆ।
ਬੜਾ ਨੁਕਸਾਨ ਹੋਇਆ।
ਚੱਲ ਕੀ ਕਰਨਾ ਫਿਰ ਹੁਣ, ਇਹ ਕੁਦਰਤ ਦੀ ਮਾਰ ਵਾ, ਸਹਿਣੀ ਪੈਣੀ ਆ। ਇੱਥੇ ਤਾਂ ਬੰਦਾ ਨੀ ਮਾਣ, ਉਹ ਤੇ ਫੇਰ ਰੱਬ ਵਾ।
ਉਹ ਤਾਂ ਹੈ ਹੀ, ਬਿਲਕੁਲ ਬਿਲਕੁਲ ਸਹੀ ਗੱਲ ਜੀ। ਅੱਛਾ, ਮੈਂ ਸੱਚ ਤੁਹਾਡੇ ਨਾਲ ਗੱਲ ਕਰਨੀ ਸੀ। ਉਹ ਦੀਪ ਗਈ ਸੀ ਤੁਹਾਡੇ ਕੋਲ ਵੀ ਉਹ ਸੂਟ ਜੇ ਉਹਨੇ ਕਹਿੰਦੀ ਸੀ ਲੈਣੇ ਆ, ਤੇ ਮੈਂ ਪੈਸੇ ਲੈਣ ਗਈ ਮੰਮੀ ਤੋਂ, ਤੇ ਤੁਸੀਂ ਦੇ ਦਿੰਦੇ ਉਹਨੂੰ ਪੈਸੇ ਤੇ ਵਿਚਾਰੀ ਲੈ ਆਉਂਦੀ ਦੋ ਸੂਟ।
ਮੇਰੀ ਗੱਲ ਸੁਣ, ਵਿਆਹ ਤੇ ਖਰਚਾ ਹੋਇਆ ਸੀ ਨਾ, ਤੇ ਜਿੱਦਾਂ ਦੇ ਤੁਸੀਂ ਕਿਹਾ ਉਦਾਂ ਦੇ ਕੱਪੜੇ ਲੈ ਕੇ ਦਿੱਤੇ। ਇੰਨੀ ਛੇਤੀ ਉਹ ਕੱਪੜੇ ਪਾੜ ਵੀ ਗਏ ਵੀ ਹੁਣ ਫੇਰ ਪੈਸੇ ਮੰਗਦੀ ਫਿਰਦੀ ਆ।
ਉਹ ਨਹੀਂ ਮੰਮੀ, ਉਹ ਆਂਦੀ ਸੀ ਮੇਰੇ ਕੋਲ ਭਾਰੇ ਸੂਟ ਆ ਤੇ ਮੈਂ ਚੱਲ ਹੌਲੇ ਲੈ ਲੈਣੀ ਆ। ਉਹ ਮੈਨੂੰ ਬਾਅਦ 'ਚ ਗੱਲਾਂ ਸੁਣਾਉਣ ਲੱਗ ਪਈ ਵੀ ਚੱਲ ਤੁਹਾਡੇ ਕੋਲ, ਤੁਸੀਂ ਆਪਣੇ ਕੋਲ ਕੋਈ ਪੈਸੇ ਨਹੀਂ ਰੱਖਦੇ, ਵੀ ਸਾਰੇ ਪੈਸੇ ਮੰਮੀ ਕੋਲ ਹੀ ਹੁੰਦੇ ਆ।
ਤੂੰ ਦੱਸ ਦੇਣਾ ਸੀ ਫਿਰ ਵੀ ਸਾਡੇ ਘਰ ਦਾ ਨਾ ਤੀਰਾ ਏਦਾਂ ਦਾ ਹੀ ਆ, ਮੰਮੀ ਕੋਲ ਹੀ ਹੁੰਦੇ ਪੈਸੇ ਤਾਂ ਉਹਨਾਂ ਕੋਲ ਲੈ ਕੇ ਜਾਈਦਾ ਵਾ।
ਤੇ ਮੈਂ ਤੈਨੂੰ ਇਹੀ ਗੱਲ ਕਹੀ ਸੀ ਕਿ ਮੰਮੀ ਕੋਲ ਹੁੰਦੇ ਆ, ਪਰ ਮੈਨੂੰ ਤੇ ਬਾਅਦ ਚ ਉਹਨੇ ਦੱਸਿਆ ਵੀ ਤੁਸੀਂ ਏਦਾਂ ਦਾ ਕੀਤਾ ਵੀ ਮੈਨੂੰ ਪੈਸਾ ਵੀ ਕੋਈ ਨਹੀਂ ਦਿੱਤਾ ਤੇ ਨਾਲੇ ਮੈਨੂੰ ਗੱਲਾਂ ਵਾਧੂ ਸੁਣਾਈਆਂ ਉਹਦੇ ਮੇਰੇ ਬਾਰੇ।
ਉਹਨੂੰ ਇੱਕੋ ਗੱਲ ਸਮਝਾ ਦੇ ਵੀ ਛੇ ਮਹੀਨੇ ਕੱਪੜੇ ਮਿਲਣੇ ਆ, ਸਿਆਲ ਵਾਲੇ ਸਿਆਲ 'ਚ ਮਿਲਿਆ ਕਰਨਗੇ ਤੇ ਗਰਮੀਆਂ ਵਾਲੇ ਗਰਮੀ 'ਚ। ਜੇ ਤੂੰ ਗਏ ਨਾ ਮੂੰਹ ਚੁੱਕ ਕੇ ਮਹੀਨੇ ਬਾਅਦ ਮੈਂ ਕੱਪੜੇ ਬਣਾਉਣ ਜਾਣਾ, ਉਹ ਕੰਮ ਸਾਡੇ 'ਚ ਹੈ ਨਹੀਂ ਓ ਤੇ ਨਾ ਹੋਣਾ ਹੀ ਓ।
ਚਲੋ ਕੋਈ ਨਹੀਂ, ਉਹ ਤੇ ਮੈਂ ਉਹਨੂੰ ਸਮਝਾਈ ਦਊਂਗਾ। ਪਰ ਚਲੋ ਜੀ ਆਈ ਸੀ ਤੁਹਾਡੇ ਕੋਲ, ਤੁਸੀਂ ਮਾੜਾ ਮੋਟਾ ਮਾਰ ਹਾਲ ਤੇ ਥੋੜੇ ਬਹੁਤੇ ਪੈਸੇ ਦੇ ਛੱਡਦੇ ਉਹਨੂੰ ਕੋਈ।
ਨਾ ਮੇਰੀ ਗੱਲ ਸੁਣ, ਤੂੰ ਨੌਕਰੀ ਕਰਨ ਡਿਆ ਕਿ ਜਾਂ ਤੇਰਾ ਪਿਓ ਨੌਕਰੀ ਕਰਨ ਡਿਆ ਵਾ ਵੀ ਮਹੀਨੇ ਬਾਅਦ ਤਨਖਾਹ ਆ ਜਾਂਦੀ ਆ? ਫਸਲ ਦੇ ਪੈਸੇ ਛੇ ਮਹੀਨੇ ਆਉਂਦੇ ਹੁੰਦੇ ਆ।
ਉਹ ਤੇ ਗੱਲ ਹੈ ਹੀ ਆ, ਆਉਂਦੇ ਤੇ ਛੇ ਮਹੀਨੇ ਆ, ਪਰ ਜੇ ਕੋਈ ਹੁਣ ਮੰਗ ਹੀ ਲਵੇ ਮੂੰਹੋਂ ਤੇ ਫਿਰ ਉਹਨੂੰ ਕੀ ਕਹਿਣਾ ਸੀ ਦੱਸ।
ਗਿੱਜਾ ਨਾ ਇੰਨੀ ਗਿੱਜੀ ਗਿੱਜੀ ਨੇ ਨਾ ਫੇਰ ਮੰਗਣੇ ਆ।
ਮੈਨੂੰ ਥੋੜੀ ਪੁੱਛ ਕੇ ਆਈ ਸੀ, ਜੇ ਮੈਨੂੰ ਪੁੱਛ ਕੇ ਆਈ ਹੁੰਦੀ ਮੈਂ ਤਾਂ ਪਹਿਲਾਂ ਨਾ ਕਰ ਦੇਣੀ ਸੀ।
ਵੀ ਹਾਂ ਪੋਚੇ ਜੇ ਘੱਟ ਹੀ ਪਾਇਆ ਕਰ, ਮੈਨੂੰ ਸਭ ਕੁਝ ਪਤਾ ਵਾ, ਤੈਨੂੰ ਪੁੱਛ ਕੇ ਆਈ ਕਿ ਨਹੀਂ ਪੁੱਛ ਕੇ ਆਈ, ਆਪਣੀ ਮਾਂ ਨੂੰ ਸ਼ੈਤਾਨ ਬਣਾਉਣ ਡਿਆ ਵਾ।
ਉਹ ਤੇ ਕਹਿਣ ਡਈ ਆਂਦੀ ਮੈਂ ਡੈਡੀ ਨੂੰ ਗਈ ਹਾਂ ਪੁੱਛਣ ਤੇ ਡੈਡੀ ਆਂਦੇ ਵੀ ਮੇਰੇ ਕੋਲ ਤੇ ਪੁੱਤ ਕੋਈ ਹੈ ਨਹੀਂ ਤੇ ਤੂੰ ਮੰਮੀ ਕੋਲ ਪੁੱਛ ਲਾ।
ਆਹੋ ਡੈਡੀ ਨੇ ਤਾਂ ਹਾਂ ਕਰਨੀ ਸੀ, ਡੈਡੀ ਨੇ ਮੇਰੇ ਦੁਆਲੇ ਜੋ ਕਰਤਾ ਉਹਨੂੰ। ਜਾ ਜਾ ਕੇ ਆਪਣਾ ਕੰਮ ਕਰ, ਰੋਟੀ ਪਾਣੀ ਖਾ, ਕੱਪੜੇ ਕੱਪੜੇ ਆ, ਜਦੋਂ ਲਿਆਉਣੇ ਹੋਣਗੇ ਮੈਂ ਲਿਆ ਦੂੰਗੀ ਆਪੇ।
ਚਲੋ ਠੀਕ ਆ, ਕੋਈ ਨਹੀਂ।
ਇਹ ਕਿਹੜਾ ਘੱਟ ਵਾ, ਇਹਦੇ ਨਾਲ ਸਲਾਹ ਕਰਕੇ ਫੇਰ ਹੀ ਆਈ ਹੋਣੀ ਮੇਰੇ ਵੱਲ। ਮੰਮੀ ਕੋਲ ਮੰਗਣੀ ਆ ਪੈਸੇ ਤੇ ਡੈਡੀ ਨੇ ਆਪਣੇ ਕੋਲੋਂ ਫਾਹ ਲਾ ਕੇ ਤੇ ਮੇਰੇ ਗਲ ਪਾਤਾ। ਜੇ ਬੁਰੀ ਬਣੂੰਗੀ ਤੇ ਇਹੋ ਬਣੂੰਗੀ, ਮੈਂ ਤਾਂ ਨਾ ਬੁਰਾ ਬਣੂੰਗਾ। ਕੋਈ ਗੱਲ ਨੀ, ਇਹਨਾਂ ਨਾਲ ਵੀ ਗੱਲ ਕਰਦੀ ਆ, ਮੈਨੂੰ ਸਿਰ ਤੇ ਨਾ ਚੜਾਓ, ਹਰ ਗੱਲ ਦੀ ਹਾਂ ਨਾ ਕਰ ਦਿਆ ਕਰੋ ਵੀ ਕੋਈ ਗੱਲ ਨੀ ਪੁੱਤ ਲੈ ਦਾਂਗੇ, ਕਦੇ ਨਾ ਵੀ ਕਰ ਦਿਆ ਕਰੋ। ਚਲ ਚਾਹ ਬਣਾ ਕੇ ਪੀਨੀ ਆ, ਇਹਨੇ ਸਵਾਹ ਚਾਹ ਬਣਾ ਕੇ ਦੇਣੀ ਸੀ ਕਾਵਾਂ ਦੇ ਅੱਥਰੂ, ਨਾ ਕਿਤੇ ਘੁੱਟ ਭਰਨ ਨੂੰ ਜੀ ਕਰਦਾ ਤੇ ਨਾ ਕਿਤੇ ਹੋਰ। ਮਾਂ ਨੇ ਫਿਰ ਕੋਈ ਅਕਲ ਹੀ ਨਹੀਂ ਦਿੱਤੀ।
ਮੰਮੀ ਕੀ ਕਰੀ ਜਾਂਦੇ ਹੋ?
ਕਰਨਾ ਕੀ ਆ, ਚਾਹ ਧਰੀ ਆ, ਮੈਂ ਕਿਹਾ ਚਾਹ ਘੁੱਟ ਪੀਨੇ ਆ।
ਅੱਛਾ ਅੱਛਾ, ਤੇ ਉਹ ਨਹੀਂ ਹਾਂ ਚਾਹ ਪੀ ਬਣਾਉਣ ਦੇ ਤੇ ਭਾਬੀ ਨੂੰ ਕਹਿਣਾ ਸੀ।
ਨਹੀਂ ਭਾਬੀ ਨੇ ਸਵਾਹ ਬਣਾਉਣੀ ਸੀ, ਜਿਹੜੀ ਉਹ ਚਾਹ ਬਣਾਉਂਦੀ ਆ ਨਾ ਪੰਗਲ ਹੁੰਦਾ ਵਾ, ਜਿੱਦਾਂ ਕਾਵਾਂ ਦੇ ਅੱਥਰੂ ਹੁੰਦੇ, ਮੈਨੂੰ ਨੀ ਉਹ ਚਾਹ ਲੰਘਦੀ।
ਚੱਲ ਨਹੀਂ ਤੇ ਹਾੜੀ ਆਉਂਦੀ ਚਾਹ ਚੋ ਬਣਾਉਣੀ, ਕੱਪੜੇ ਲੀੜੇ ਨਹੀਂ ਤੇ ਪਿੱਛੇ ਵੀ ਇਹਨਾਂ ਡੰਗਰਾਂ ਵੱਲ ਘੱਲ, ਝਾੜੂ ਲਾਉਣਾ ਤੇ ਆਉਂਦਾ ਨਾ, ਉਹ ਕਿਹੜਾ ਸਿੱਖਣਾ ਪੈਂਦਾ ਵਾ।
ਲੈ ਆਹ ਗੱਲ ਤੂੰ ਮੈਨੂੰ ਠੀਕ ਦੱਸੀ ਓ। ਹਾਂ ਕੰਮ ਕਰਦੀ ਆ, ਇਹਨੂੰ ਮਾਂਜਾ ਫੜਨੀ ਆ ਵੀ ਬਾਲਟੀ 'ਚ ਪਾ ਗੋਹਾ ਤੇ ਚੱਲ ਮੱਝਾਂ ਥੱਲੇ ਸਫਾਈ ਕਰ।
ਆਹੋ ਤੇ ਵੀਰ ਨਾਲ ਉਧਰ ਤੇ ਕਰੇ, ਕਿਸੇ ਪਾਸੇ ਦਾ ਕੋਈ ਤੇ ਕਰੇ, ਝਾੜੂ ਕਿਹੜਾ ਲਵਾਉਣਾ ਸਿੱਖਣਾ ਪੈਂਦਾ।
ਆਹੋ ਉਹ ਕੱਲਾ ਲੱਗਾ ਰਹਿੰਦਾ ਵਾ, ਨਾਲ ਹੈਲਪ ਹੋ ਜੂ ਨਾਲੇ।
ਤਾਂ ਹੀ ਕਿਹਾ ਨਾ, ਸਾਨੂੰ ਤੇ ਕਰਦੀ ਮਨਾ, ਹੁਣ ਘਰ ਵੱਲ ਨੂੰ ਥੋੜੀ ਕਰੂਗੀ।
ਚੱਲ ਇਹਨੂੰ ਕਹੂੰਗੀ ਰੋਟੀ ਪਾਣੀ ਮੈਂ ਆਪੇ ਬਣਾ ਲਿਆ ਕਰਨਾ ਵਾ, ਤੂੰ ਹਵੇਲੀ ਦਾ ਕੰਮ ਸਾਂਭ।
ਹੋਰ ਉਹ ਸੱਚ ਮੰਮੀ, ਮੈਨੂੰ ਆਇਆ ਮਾਸੀ ਦਾ ਫੋਨ।
ਮਾਸੀ ਦਾ ਫੋਨ? ਕੀ ਕਹਿੰਦੀ ਮਾਸੀ?
ਉਹਨੇ ਮੇਰੇ ਖਿਆਲ ਸ਼ਹਿਰੋਂ ਕੁਛ ਲੈਣਾ, ਕੱਪੜੇ ਕੁਪੜੇ ਬਣਾਉਣੇ ਆ।
ਅੱਛਾ।
ਤੇ ਕਰਨ ਲੱਗਾ ਆਉਣ, ਤੇ ਉਹ ਮੈਨੂੰ ਕਹਿਣ ਡਿਆ ਕਿ ਦੀਦੀ ਮੈਂ ਬਸ ਆਉਣ ਲੱਗਾ ਹੀ ਆ ਤੇ ਛੇਤੀ ਕਰਿਓ, ਤੇ ਮੈਂ ਤਾਂ ਫਟਾਫਟ ਤਿਆਰ ਹੋ ਗਈ ਆ ਤੇ ਮੈਂ ਚੱਲੀ ਉਹਦੇ ਨਾਲ, ਤੇ ਮਾਸੀ ਨੂੰ ਫਿਰ ਜਿਹੜਾ ਸਮਾਨ ਲੈਣਾ ਮੈਂ ਲੈ ਕੇ ਦੇ ਦਿੰਦੀ ਆ।
ਚੱਲ ਲੈ ਦੇ, ਆ ਵੀ ਚੰਗਾ ਮੈਂ ਚਾਹ ਧਰੀ ਆ। ਚੱਲ ਆਉਂਦਾ ਨਾ ਮੁੰਡਾ ਤੇ ਚਾਹ ਪੀ ਕੇ ਨਾ ਜਾਂ ਚੱਲ ਜਾਓ, ਮੀਂਹ ਦਾ ਪਤਾ ਕੋਈ ਨਹੀਂਗਾ। ਜੇ ਮੀਂਹ ਆ ਗਿਆ ਨਾ ਰਾਹ ਵਿੱਚ ਤੁਸੀਂ ਘੇਰੇ ਜਾਣਾ, ਆਉਣਾ ਵੀ ਉਹਨੇ ਮੋਟਰਸਾਈਕਲ ਤੇ ਹੀ ਆ।
ਆਹੋ ਮੋਟਰਸਾਈਕਲ ਤੇ ਹੀ ਆ, ਅੱਗੇ ਕਹਿਣ ਡਿਆ ਮੰਮੀ ਨੇ ਕਾਹਲੀ ਪਾਈ ਆ ਤੇ ਇੱਦਾਂ ਹੀ ਵਿਚਾਰਾ ਫਿਰ ਕੱਪੜੇ ਵੀ ਨਹੀਂ ਬਦਲੇ, ਇੱਦਾਂ ਹੀ ਆਉਣ ਲੱਗਾ ਮੈਨੂੰ।
ਚੱਲ ਕੋਈ ਗੱਲ ਨੀ, ਕਿਸੇ ਚੀਜ਼ ਦੀ ਲੋੜ ਹੋਣੀ ਆ। ਹੁਣ ਮਾਸੀ ਵਿਚਾਰੀ ਨੂੰ ਇਹਨਾਂ ਚੀਜ਼ਾਂ ਦਾ ਕੀ ਪਤਾ, ਆਂਦੀ ਹੋਣੀ ਨਵਦੀਪ ਨੂੰ ਸੱਦ ਲੈਣੀ। ਨਵਦੀਪ ਮੇਰੀ ਸੁਣ ਗੱਲ, ਮੈਂ ਥੋੜੇ ਜਿਹੇ ਪੈਸੇ ਰੱਖੇ ਆ ਤੇ ਲੈ ਜਾ, ਜੇ ਤੈਨੂੰ ਵੀ ਕੋਈ ਚੀਜ਼ ਚੰਗੀ ਲੱਗੂਗੀ ਨਾ ਤਾਂ ਆਪਣੇ ਵਾਸਤੇ ਲੈ ਆਵੀਂ।
ਹਾਂਜੀ ਕੋਈ ਨੀ, ਮੈਂ ਵੇਖ ਲੂੰਗੀ।
ਜੇ ਮੈਂ ਗਈ ਨਾ ਤੇਰੇ ਨਾਲ ਫੇਰ ਘਰ ਵਿੱਚ ਸਿਆਪਾ ਪੈ ਜਾਣਾ ਵੀ ਨੂੰਹ ਨੂੰ ਨੀ ਲਿਆ ਕੇ ਦਿੱਤੇ ਤੇ ਕੁੜੀ ਨੂੰ ਲਿਆ ਤੇ, ਆਪਣੇ ਹੱਥੀਂ ਲੈ ਆਵੀਂ ਤੇ ਕਹੀਂ ਮੈਨੂੰ ਮਾਸੀ ਨੇ ਲੈ ਦਿੱਤੀ ਚੀਜ਼।
ਆਹੋ ਚੱਲ ਕੋਈ ਨੀ, ਏਦਾਂ ਕਰ ਲੂੰਗੀ। ਤੇ ਤੁਸੀਂ ਹੁਣ ਜਿਹੜਾ ਕੰਮ ਮੈਂ ਕਿਹਾ ਨਾ ਉਧਰ ਉਹਨੂੰ ਡਾਓ ਖਾਓ।
ਮੈਂ ਤਾਂ ਚੱਲ ਪੁੱਤ ਚਾਹ ਧਰੀ ਆ, ਚਾਹ ਮੈਨੂੰ ਪੀ ਲੈਣ ਦੇ, ਕੋਈ ਗੱਲ ਨੀ ਫੇਰ ਲਾਉਂਦੀ ਇਹਨੂੰ ਕੰਮ।
ਚੱਲ ਤੁਸੀਂ ਬਣਾ ਲਓ ਤੇ ਮੈਂ ਫਿਰ ਚੱਲੀ ਮਾੜਾ ਜਿਹਾ ਅੰਦਰ। ਠੀਕ
ਆਹ ਕੋਈ ਗੱਲ ਨੀ, ਮੁੰਡੇ ਨੇ ਵੀ ਆ ਜਾਣਾ, ਮੈਂ ਚਾਹ ਪਾ ਕੇ ਲੈ ਕੇ ਆਉਂਦੀ ਤੁਹਾਡੇ ਲਈ।
ਬਸ ਆਉਣ ਹੀ ਵਾਲਾ ਵਾ, ਚਲੋ ਠੀਕ।
ਚੱਲ ਆ ਵੀ ਚੰਗਾ ਵਾ, ਇਹਨੂੰ ਪੈਸੇ ਫੜਾ ਦਿੰਦੀ ਆ ਵੀ ਆਪਣੇ ਵਾਸਤੇ ਕੋਈ ਚੀਜ਼ ਲੈ ਆਵੀਂ। ਇਹ ਜਿਹੜਾ ਮੇਰਾ ਮੁੰਡਾ ਵਾ ਨਾ, ਇਹ ਵੀ ਉਹਦੇ ਥੱਲੇ ਲੱਗ ਗਿਆ, ਜਿੱਦਾਂ ਕਹਿੰਦੀ ਆ ਭੱਜਾ ਆਉਂਦਾ, ਮੰਮੀ ਇਹਨੂੰ ਪੈਸੇ ਨਹੀਂ ਦਿੱਤੇ, ਦਿੰਦੀ ਇਹਨੂੰ ਪੈਸੇ, ਨਾਲ ਤੈਨੂੰ ਦੇ ਕੇ ਤੋਰਦੀ ਆ। ਦੋਵਾਂ ਜਣਿਆਂ ਨੂੰ ਗੱਡੀ ਵਿੱਚ ਵੀ ਜਾਓ ਬਣਾ ਲਿਆਓ ਵਰੀਏ ਦੇ ਵਾਸਤੇ ਫੇਰ। ਨੀ ਕਿੱਥੇ ਵੜੀ ਆ, ਬਾਹਰ ਆ, ਮੇਰੀ ਗੱਲ ਸੁਣ ਆਣ ਕੇ।
ਹਾਂਜੀ ਮੰਮੀ ਆ ਗਈ।
ਆ ਜਾ ਆ ਜਾ ਫਿਰ। ਸਾਰਾ ਦਿਨ ਅੰਦਰ ਹੀ ਵੜੀ ਰਹਿੰਦੀ ਆ।
ਹਾਂਜੀ ਮੰਮੀ।
ਲਿੰਬਾ ਪੋਚੀ ਤਾਂ ਟਾਈਮ ਨਾਲ ਹੀ ਕਰ ਲਈ ਆ।
ਹਾਂਜੀ ਮੰਮੀ ਕੀ ਹੋਇਆ?
ਰੋਟੀ ਹੁਣਾ ਕੀ ਆ, ਮਾਂਜਾ ਫੜ ਲਾ ਤੇ ਹਵੇਲੀ ਵੱਲ ਚਲ ਜਾ, ਜਾ ਕੇ ਨਾ ਤੇ ਝਾੜੂ ਲਾ।
ਮੰਮੀ ਹਵੇਲੀ ਦਾ ਤੇ ਮੈਂ ਕੰਮ ਕਦੀ ਕੀਤਾ ਹੀ ਨਹੀਂ ਹੈ।
ਕੋਈ ਗੱਲ ਨੀ, ਆਪੇ ਜਾਚ ਆ ਜਾਣੀ ਆ। ਦੁੱਧ ਘਿਓ ਖਾਣ ਦੀ ਜਾਚ ਹੈਗੀ ਆ ਨਾ, ਏਦਾਂ ਹੀ ਕੰਮ ਕਰਨ ਦੀ ਜਾਚ ਆਉਣੀ ਆ।
ਕੋਈ ਨਹੀਂ, ਮੈਂ ਲਖਬੀਰ ਨੂੰ ਕਹਿੰਦੀ ਹਾਂ, ਨਾਲ ਚੱਲ ਕੇ ਕਰਵਾ ਦਿੰਦੇ ਆ।
Lakhbir ਹਵੇਲੀ ਆ, ਚੱਲ ਉਹਦੇ ਲਾਗੇ ਤੂੰ ਵੀ, ਚਾਹ ਬਣੀ ਆ, ਘੁੱਟ ਪੀਣੀ ਤੇ ਪੀ ਲਾ।
ਚਲੋ ਠੀਕ ਹੈ, ਕੋਈ ਨਹੀਂ, ਮੈਂ ਜਾ ਕੇ ਕਰਵਾ ਲਾਂਗੀ।
ਚੱਲ ਚੱਲ ਫੇਰ ਕਰਵਾ। ਇਹ ਮੈਨੂੰ ਤਾਂ ਕੰਮ ਦੀ ਜਾਚ ਨੀ ਗੀ, ਤੇਰੀ ਮਾਂ ਨੇ ਤੈਨੂੰ ਕੋਈ ਕੰਮ ਸਿਖਾਇਆ ਹੀ ਨਹੀਂਗਾ, ਮੂੰਹ ਰੰਗਣ ਦੀ ਜਾਚ ਹੀ ਬਸ।
ਮੰਮੀ ਨੇ ਤੇ ਨਾ ਮੈਨੂੰ ਬਖਤੀ ਪਾਤਾ ਏ। ਕੀ ਪਿੱਛੇ ਜਾ ਕੇ ਕੰਮ ਕਰ, ਕਿੰਨੀ ਇੱਥੇ ਗੰਦਗੀ ਆ, ਆ ਕੀ ਇੱਥੇ ਗੰਦ ਪਿਆ। ਮੱਝਾਂ ਦਾ ਕੰਮ, ਹਾਏ ਹਾਏ, ਮੈਂ ਤੇ ਕਦੀ ਮੱਝਾਂ ਨੂੰ ਕੀ ਕੰਮ ਹੀ ਨਹੀਂ ਕੀਤਾ। ਚੱਲ ਦੇਖਦੀ ਆ Lakhbir ਹੋਣੇ ਇੱਥੇ। Lakhbir
ਦੀਪ ਆ ਜਾ ਬਾਬੂ, ਇੱਧਰ ਆ ਜਾ।
ਹਾਂਜੀ।
ਆ ਕਿੰਨੀ ਸਮੈਲ ਆਉਂਦੀ ਇੱਥੇ।
ਤੂੰ ਇੱਥੇ ਕੀ ਕਰਨ ਡਈ ਹੈ?
ਮੰਮੀ ਕਹਿੰਦੀ ਪਿੱਛੇ ਜਾ ਕੇ ਤੇ ਫਿਰ ਸਾਫ਼ ਕਰਕੇ ਆ ਮੱਝਾਂ ਵਾਲਾ।
ਕੀ ਸਾਫ਼ ਕਰਕੇ ਆਉਣਾ ਹੁਣ? ਮੈਂ ਤੇ ਸਫਾਈ ਕਰ ਲਈ ਸਾਰੀ।
ਕਹਿੰਦੇ ਪਿੱਛੇ ਸਫਾਈ ਕਰ। ਯਾਰ ਮੰਮੀ ਮੈਨੂੰ ਨਵੇਂ ਤੋਂ ਨਵੇਂ ਕੰਮ ਕਰਦੀ ਰਹਿੰਦੀ, ਦੱਸਦੀ ਰਹਿੰਦੀ। ਹੁਣ ਸ਼ਹਿਰਾਂ 'ਚ ਇਹ ਕੰਮ ਥੋੜ੍ਹਾ ਹੁੰਦੇ ਆ। ਤੁਸੀਂ ਵੀ ਯਾਰ ਕਦੇ ਮੰਮੀ ਨਾਲ ਗੱਲ ਨਹੀਂ ਕਰਦੇ, ਤੁਸੀਂ ਵੀ ਡਰਪੋਕ ਗਏ। ਆਹ ਕੰਮ ਮੇਰਾ ਕਰਨ ਵਾਲਾ ਦੱਸ।
ਚੱਲ ਜੇ ਹੁਣ ਆਈ ਆ ਤੇ ਏਦਾਂ ਕਰ, ਮਾਂਜਾ ਫੇਰ ਲਾ।
ਚੱਲ ਠੀਕ ਆ।
ਦੇ ਨਾਲ ਬੈਗ ਕਿੱਦਾਂ ਆਊਗੀ? ਆਹ ਕੱਢ ਇਧਰੋਂ, ਉਹ ਉੱਥੇ ਚੱਲ, ਉਹ ਉੱਥੇ ਉਹ ਕੱਢ, ਲੰਘ ਜਾ ਅੱਗੇ।
ਆਏ ਸ਼ੀ, ਕਿੰਨੇ ਗੰਦਾ ਇੱਥੇ।
ਉਹ ਕੱਢ ਨਾ ਪਿੱਛੋਂ। ਹਾਂ,
ਆ ਕੀ ਆ? ਮੈਂ ਨਹੀਂ ਕਰ ਸਕਦੀ Lakhbir, ਮੇਰੇ ਕੋਲ ਨਹੀਂ ਹੋਣਾ।
ਉਹ ਚੱਲ ਕੋਈ ਗੱਲ ਨੀ, ਕੁਛ ਨੀ ਹੁੰਦਾ, ਜਾਂ ਭੇਜਿਆ ਮੰਮੀ ਨੇ
ਮੈਂ ਬਾਹਰ ਕਰਨਾ, ਮੈਂ ਨਹੀਂ ਇੱਥੇ ਕਰਨਾ ਹੁਣ, ਮੈਨੂੰ ਡਰ ਲੱਗਦਾ।
ਤੇ ਨਹੀਂ ਜੇ ਕਰਨਾ ਨਹੀਂ ਹੁੰਦਾ ਤੇ ਦੱਸ ਫਿਰ ਕਾਹਦੇ ਵਾਸਤੇ ਆਈ ਆ?
ਮੰਮੀ ਕਹਿਣ ਡਈ ਜਾ ਕੇ ਪਿੱਛੇ ਕੰਮ ਕਰਕੇ ਆ।
ਲੈ ਦੱਸ, ਬਹੁ ਉਹਨਾਂ ਤੋਂ ਡਰ ਕੇ ਨੀ ਕੰਮ ਹੁੰਦੇ, ਇਹ ਕੰਮ ਫਿਰ ਕਰਨੇ ਪੈਂਦੇ ਜੇ ਕਰਨੇ ਤੇ।
ਮੈਂ ਨਹੀਂ ਕਰਨਾ। ਫਿਰ ਮੈਂ ਕਿੱਦਾਂ ਕਰਾਂ? ਮੈਂ ਕਦੀ ਕੰਮ ਕੀਤਾ ਆ? ਮੈਨੂੰ ਡਰ ਲੱਗਣ ਡਿਆ ਮੱਝਾਂ ਤੋਂ।
ਤੂੰ ਚੁੱਪ ਕਰਕੇ ਨਾ ਮੰਮੀ ਨਾਲ ਗੱਲ ਕਰ ਲਾ ਕਿ ਮੈਨੂੰ ਰੋਟੀ ਪਾਣੀ ਦਾ ਕਰਨ ਦੋ, ਸਿੱਖ ਲੈ ਜਾ ਕੇ, ਨਹੀਂ ਤੇ ਫਿਰ ਆਹ ਕਰ ਲੇਗੀ ਕੰਮ।
ਠੀਕ ਆ, ਮੈਨੂੰ ਡਰ ਨਹੀਂ ਆ ਨਹੀਂ ਮੇਰੇ ਕੋਲ ਹੋਣਾ।
ਉਹਨਾਂ ਨੇ ਕੋਈ ਨਾ ਕੋਈ ਕਰਾਉਣਾ ਹੀ ਆ, ਜਾਂ ਫਿਰ ਆਹ ਤੇ ਜਾਂ ਫਿਰ ਅੰਦਰਲਾ ਘਰ ਦਾ।
ਨਹੀਂ, ਮੈਂ ਮੰਮੀ ਨੂੰ ਕਹਿਣਾ ਮੈਂ ਰੋਟੀ ਪਾਣੀ ਸਿੱਖ ਲੈਣੀ ਆ, ਪਰ ਮੈਂ ਬਾਹਰ ਦਾ ਕੰਮ ਨਹੀਂ ਕਰਨਾ।
ਰੋਟੀ ਪਾਣੀ ਹੌਲੀ ਹੌਲੀ ਬਣਾ ਲਾ, ਕਹਿ ਬਹੁਤੀ ਗੱਲ ਆ ਤੇ ਮੈਂ ਝਾੜੂ ਪੋਚਾ ਦਾ ਕਰ ਲੂੰ, ਮਾੜਾ ਮੋਟਾ ਉਹ ਲਾਉਣਾ ਆਉਂਦਾ ਕਿ ਨਹੀਂ?
ਠੀਕ ਆ, ਕੋਈ ਨਹੀਂ, ਸਿੱਖ ਲਾਂਗੀ,
ਉਹ ਮੇਰੀ ਗੱਲ ਸੁਣ, ਉਹ ਵੀ ਅਜੇ ਸਿੱਖਣਾ ਵਾ, ਤੈਨੂੰ ਝਾੜੂ ਪੋਚਾ ਦਾ ਵੀ ਨਹੀਂ ਆਉਂਦਾ?
ਕਰ ਲਾਂਗੀ ਝਾੜੂ ਪੋਚਾ। ਹੁਣ ਏਦਾਂ ਹੈ ਕਿ ਮੈਂ ਜਾਂਦੀ ਅੰਦਰ ਤੇ ਤੁਸੀਂ ਮੰਮੀ ਨੂੰ ਕਹਿ ਦਿਓ ਕਿ ਮੰਮੀ ਸਾਰਾ ਕੰਮ ਰਮਨ ਨੇ ਕਰਤਾ ਹੈ।
ਓਹੋ, ਕੋਈ ਹਾਲ ਨੀ ਯਾਰ ਤੇਰਾ। ਹੁਣ ਕੋਈ ਨਾ ਕੋਈ ਕੰਮ ਤੇ ਘਰੇ ਕਰਨਾ ਪੈਣਾ, ਮੰਮੀ ਨੇ ਉਹਨੂੰ ਟਿੱਕੇ ਥੋੜੀ ਬਹਿਣ ਦੇਣਾ।
ਮੈਂ ਰੋਟੀ ਦਾ ਕਰ ਦਿੰਦੀ, ਮੈਂ ਰੋਟੀ ਬਣਾ ਲੈਣੀ ਆ। ਏਦਾਂ ਕਰਦੀ ਆ, ਯੂਟਿਊਬ ਤੋਂ ਵੇਖ ਕੇ ਕੁਛ ਬਣਾ ਲਾਂਗੀ।
ਆਹੋ, ਯੂਟਿਊਬ ਨੇ ਤੁਹਾਨੂੰ ਸਾਰਾ ਕੁਝ ਦੱਸ ਦੇਣਾ।
ਚਲੋ ਠੀਕ ਆ, ਮੈਂ ਚੱਲੀ ਆ। ਤੁਸੀਂ ਮੰਮੀ ਨੂੰ ਇਹੀ ਕਿਹਾ ਕਿ ਕਰਤਾ ਦੀਪ ਨੇ ਸਾਰਾ ਕੰਮ।
ਚੱਲ ਜਾ, ਓਦਾਂ ਵੀ ਮੈਂ ਕਰ ਲਿਆ ਸਾਰਾ, ਹੁਣ ਰਹਿ ਕਿਹੜਾ ਗਿਆ ਕਰਨ ਵਾਲਾ।
ਚਲੋ ਠੀਕ ਆ।
ਚੰਗਾ ਚੱਲ, ਜਨਾਨੀ ਨੂੰ ਘਰ ਦਾ ਕੰਮ ਕਰਦੇ ਆਉਣਾ ਚਾਹੀਦਾ ਕਿ ਨਹੀਂ? ਨਾ ਇਹਨੂੰ ਰੋਟੀ ਪਾਣੀ ਲਾਉਣਾ ਆਉਂਦਾ, ਨਾ ਕੋਈ ਘਰ ਦੀ ਸਫਾਈ, ਨਾ ਕੋਈ ਲੀੜਾ ਧੋਣਾ ਆਉਂਦਾ। ਹੁਣ ਮਾਤਾ ਨੇ ਆ ਜਾ ਕੇ ਉਹਨੂੰ ਪਿੱਛੇ ਭੇਜਤਾ ਵੀ ਡੰਗਰਾਂ ਦੀ ਸਫਾਈ ਕਰ ਲਾ। ਇਹਦਾ ਵੀ ਕੋਈ ਹਾਲ ਨਹੀਂ, ਵਿਆਹ ਕਰਾ ਕੇ ਤੇ ਫਸ ਹੀ ਗਈਆਂ ਤੇ ਚਲੋ ਕਰਨਾ ਹੀ ਪੈਣਾ, ਹੁਣ ਕੀ ਕਰੀਏ ਫਿਰ।
ਮੰਮੀ ਨਾ ਬੜੀ ਓ ਤੇਜ਼ ਆ ਤੇ ਮੰਮੀ ਦਾ ਨਾ ਕੋਈ ਹਿਸਾਬ ਕਿਤਾਬ ਲਾਉਣਾ ਹੀ ਪੈਣਾ ਏ। ਹਾਂ, ਇੰਸਟਾਗ੍ਰਾਮ ਤੇ ਨਾ ਬੜੇ ਆਉਂਦੇ ਐਸਟ੍ਰੋਲੋਜਰ। ਏਦਾਂ ਕਰਦੀ ਆ, ਕਿਸੇ ਐਸਟ੍ਰੋਲੋਜਰ ਨੂੰ ਫੋਨ ਕਰਦੀ ਆ। ਪਤਾ ਕੀ ਆ, ਓਦਾਂ ਤੇ ਕੋਈ ਗੱਲ ਨਹੀਂ, ਪਰ ਮੰਮੀ ਦਾ ਜਿਹੜਾ ਸੁਭਾਅ ਹੈ ਨਾ, ਇਹ ਬਹੁਤਾ ਹੀ ਮੈਨੂੰ ਨਹੀਂ ਚੰਗਾ ਲੱਗਣ ਡਿਆ। ਤੇ ਨਾ ਮੈਂ ਕਿਸੇ ਐਸਟ੍ਰੋਲੋਜਰ ਨਾਲ ਗੱਲ ਕਰਦੀ ਆ। ਵਾਸ਼ੀਕਰਨ ਵੀ ਹੁੰਦਾ ਹੀ ਆ, ਕਰਦੀ ਆ ਅੱਜ ਵਾਸ਼ੀਕਰਨ। ਕਾਲਾ ਜਾਦੂ ਸੁਣਿਆ ਤੇ ਹੈ ਹੀ ਆ, ਬਲੈਕ ਮੈਜਿਕ ਵਗੈਰਾ। ਚੱਲ ਵੈਸੇ ਕਦੀ ਨਾ ਮੈਂ ਦੇਖਿਆ ਨਹੀਂ ਕਿਸੇ ਤੇ ਹੋਇਆ, ਤੇ ਕੋਈ ਨਹੀਂ, ਮੰਮੀ ਤੇ ਕਰਨਾ ਹੀ ਪੈਣਾ। ਏਦਾਂ ਮੈਂ ਇਸ ਘਰ 'ਚ ਰਹਿਣਾ ਕਿੱਦਾਂ? ਮੰਮੀ ਮੇਰੇ ਕੋਲ ਉਹ ਕੰਮ ਕਰਾਉਂਦੀ ਹੈ ਜਿਹੜੇ ਮੈਂ ਨਹੀਂ ਕਰ ਪਾਉਂਦੀ ਤੇ ਬੋਲਦੇ ਆ ਫੇਰ ਹਨਾ। ਹੁਣ ਤੇ ਸੂਟਾਂ ਦੇ ਵੀ ਪੈਸੇ ਨਹੀਂ ਦਿੱਤੇ। ਇਹ ਤੇ ਫਿਰ ਉਹ ਗੱਲ ਹੋ ਗਈ ਕਿ ਮੈਂ ਇਹਨਾਂ ਦੀ ਗੁਲਾਮ ਆ ਤੇ ਇਹ ਜਿੱਦਾਂ ਕਹਿਣਗੇ ਉਦਾਂ ਹੀ ਕਰਨਾ। ਗੁਲਾਮ ਮੈਂ ਵੀ ਨਹੀਂ ਬਣਨਾ। ਆਹ ਐਸਟ੍ਰੋਲੋਜਰ ਹੈਗਾ ਇੱਕ, ਇਹ ਕੀ ਕਹਿੰਦਾ? ਇਹਨੂੰ ਫੋਨ ਲਾਉਂਦੀ ਆ।
ਗ੍ਰਹਿ।
ग्रह बदल चुके हैं, समय अच्छा शुरू हो चुका है, लेकिन आप सोचें कि सब।
ਇਹਨੂੰ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਪੰਡਤ ਜੀ। ਹਾਂਜੀ ਹਾਂਜੀ, ਮੈਂ ਨਾ ਤੁਹਾਡੀ ਐਡ ਦੇਖੀ ਸੀ ਇੰਸਟਾਗ੍ਰਾਮ ਤੇ, ਤੁਸੀਂ ਅਰੁਣ ਕੁਮਾਰ ਬੋਲ ਰਹੇ ਐਸਟ੍ਰੋਲੋਜਰ? ਹਾਂਜੀ ਪੰਡਿਤ ਜੀ, ਮੈਂ ਤੁਹਾਡੇ ਨਾਲ ਨਾ ਗੱਲ ਕਰਨੀ ਸੀ, ਪਰ ਨਾ ਮੈਂ ਨਾ ਜਿਹੜਾ ਵੀ ਹੱਲ ਕਰਾਉਣਾ ਨਾ ਆਪਣਾ, ਉਹ ਫੋਨ ਤੇ ਕਰਾਉਣਾ ਹੈ, ਮੈਂ ਆ ਨਹੀਂ ਸਕਦੀ। ਠੀਕ ਹੈ ਠੀਕ ਹੈ, ਮੈਂ ਤੁਸੀਂ ਫੋਨ ਤੇ ਕਰ ਦਿੰਦੇ ਹੋ। ਤੇ ਪੰਡਿਤ ਜੀ, ਮੈਂ ਮੈਨੂੰ ਇਹ ਦੱਸੋ ਕਿ ਤੁਸੀਂ ਫੀਸ ਕਿੰਨੀ ਲੈਂਦੇ ਹੋ? ਅੱਛਾ, ਪੰਦਰਾਂ ਸੌ। ਚਲੋ ਕੋਈ ਨਹੀਂ, ਮੈਂ ਨਾ ਤੁਹਾਨੂੰ ਪੰਦਰਾਂ ਸੌ ਨਾ ਔਨਲਾਈਨ ਸੈਂਡ ਕਰ ਦਾਂਗੀ। ਮੈਂ ਨਾ ਆਪਣੀ ਸੱਸ ਨੂੰ ਵੱਸ 'ਚ ਕਰਨਾ ਹੈ, ਤੇ ਮੈਨੂੰ ਨਾ ਸੱਸ ਨੂੰ ਵੱਸ 'ਚ ਕਰਨ ਦਾ ਨਾ ਇੱਕ ਇੱਕ ਕੋਈ ਵੀ ਨਾ ਟੋਟਕਾ ਦੱਸੋ। ਠੀਕ ਹੈ ਠੀਕ ਹੈ ਪੰਡਿਤ ਜੀ। ਅੱਛਾ, ਏਦਾਂ ਹੋ ਜਾਣਗੇ ਨਾ ਵੱਸ 'ਚ? ਪਤਾ ਕੀ, ਸੱਸ ਮੇਰੀ ਨਾ ਬਾੜੀ ਬੜੀ ਆ, ਬੋਲਦੀ ਬੜਾ ਏ, ਤੇ ਨਾ ਮੈਨੂੰ ਨਾ ਟਿਕਣ ਨੀ ਉਹ ਦਿੰਦੀ ਘਰ 'ਚ। ਤੇ ਪਹਿਲੇ ਮੈਂ ਆਪਣੀ ਸੱਸ ਤੇ ਕਰਾਉਣਾ ਹੈ, ਤੇ ਜੇ ਸੱਸ ਤੇ ਇੱਕ ਹੋ ਗਿਆ ਨਾ ਕਾਮਯਾਬ, ਫਿਰ ਮੈਂ ਆਪਣੀ ਨਨਾਣ ਤੇ ਕਰਾਉਣਾ। ਉਹ ਵੀ ਬਹੁਤ ਚ- ਚਵਲ ਹੈਗੀ ਆ, ਉਹ ਵੀ ਨੀ ਟਿਕਣ ਦਿੰਦੀ ਮੈਨੂੰ। ਠੀਕ ਹੈ ਪੰਡਿਤ, ਹਾਂ ਦੱਸ ਵਿਧੀ ਦੱਸ ਦਿਓ ਮੈਨੂੰ ਕਿੱਦਾਂ ਕਰਨੀ ਹੈ। ਠੀਕ ਆ, ਠੀਕ ਹੈ ਠੀਕ ਹੈ ਪੰਡਿਤ ਜੀ। ਅੱਛਾ ਏਦਾਂ ਨਹੀਂ, ਇਹ ਸਮਾਨ ਮੇਰੇ ਕੋਲ ਹੈਗਾ ਘਰ ਸਾਰਾ। ਠੀਕ ਹੈ ਪੰਡਿਤ ਜੀ, ਠੀਕ ਹੈ ਠੀਕ ਹੈ ਠੀਕ ਹੈ। ਚਲੋ ਠੀਕ ਹੈ, ਇੰਨਾ ਕੁ ਮੈਂ ਕਰਕੇ ਵੇਖਦੀ ਹਾਂ ਕਿ ਮੰਮੀ ਦਾ ਕੋਈ ਉਹ ਹੁੰਦਾ, ਮੰਮੀ ਦਾ ਕੋਈ ਅਸਰ ਹੁੰਦਾ ਜਾਂ ਕਿੱਦਾਂ। ਮੈਂ ਨਾ ਤੁਹਾਨੂੰ ਪੈਸੇ ਹੁਣੇ ਸੈਂਡ ਕਰ ਦਿੰਦੀ ਹਾਂ, ਤੇ ਬਾਅਦ 'ਚ ਜੇ ਅਸਰ ਹੋ ਗਿਆ ਨਾ ਤੇ ਫਿਰ ਮੈਨੂੰ ਗਾਂਹ ਹੋਰ ਦੱਸਿਓ, ਤੇ ਫਿਰ ਮੈਂ ਤੁਹਾਡੇ ਤੁਹਾਡੇ ਨਾਲ ਫਿਰ ਦੁਬਾਰਾ ਗੱਲ ਕਰਾਂਗੀ। ਚਲੋ ਠੀਕ ਹੈ ਪੰਡਿਤ ਜੀ। ਹਾਂਜੀ, ਲੈ ਆਹ ਬਣੀ ਗੱਲ। ਹੁਣ ਮਾਤਾ ਤੇਰੇ ਤੇ ਕਰਨਾ ਮੈਂ ਵਾਸ਼ੀਕਰਨ, ਤੂੰ ਮੇਰੇ ਹੱਥਾਂ 'ਚ ਆਏਂਗੀ। ਇਹ ਨੀ ਤੂੰ ਪਖੰਡ ਫੜਿਆ, ਇੰਨਾ ਮੈਨੂੰ ਬੋਲਦੀ, ਇੰਨਾ ਬੋਲਦੀ, ਆਹ ਕਰ ਲਾ, ਉਹ ਕਰ ਲਾ। ਚੱਲ ਵਿਧੀ ਨਾ ਪੰਡਤ ਨੇ ਕਿਹਾ ਰਾਤ ਨੂੰ ਕਰਨੀ ਆ ਹਨੇਰੇ 'ਚ, ਮੰਮੀ ਜਦੋਂ ਸੌਣਗੇ ਨਾ ਉਦੋਂ ਕਰਦੀ ਆ। ਚੱਲ ਹੁਣ ਵੇਖਾਂ ਕੋਈ ਕੰਮ।